ਦੇਸ਼ ਦੀ 18ਵੀਂ ਲੋਕ ਸਭਾ ਨੂੰ ਲੈ ਕੇ ਸਿਆਸੀ ਪਾਰਟੀਆਂ ਦੀਆਂ ਸਰਗਰਮੀਆਂ ਤੇਜ਼ੀ ਨਾਲ ਨੇ। ਕਾਂਗਰਸ ਪਾਰਟੀ, ਭਾਰਤੀ ਜਨਤਾ ਪਾਰਟੀ, aam aadmi party ਨੇ ਕਈ ਲੋਕ ਸਭਾ ਹਲਕਿਆਂ ਤੋਂ ਆਪਣੇ ਉਮੀਦਵਾਰ ਐਲਾਨ ਕਰ ਦਿੱਤੇ ਨੇ। ਤੇ ਗੱਲ ਅਸੀਂ ਕਰਾਂਗੇ ਪੰਜਾਬ ਦੇ ਲੋਕ ਸਭਾ ਹਲਕਿਆਂ ਦੀ। 13 ਲੋਕ ਸਭਾ ਸੀਟਾਂ ਨੇ ਤੇ ਅੱਜ ਅਸੀਂ ਗੱਲ ਕਰਾਂਗੇ ਬਠਿੰਡਾ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਲੋਕ ਸਭਾ ਮੈਂਬਰ ਤੇ ਭਾਰਤ ਦੀ ਸਾਬਕਾ ਮੰਤਰੀ ਹਰਸਿਮਰਤ ਕੌਰ ਬਾਦਲ ਹੋਣਾਂ ਦੀ, ਕਿ ਉਹਨਾਂ ਦੀ ਬਤੌਰ ਮੈਂਬਰ ਪਾਰਲੀਮੈਂਟ ਕਿਹੋ ਜਿਹੀ ਕਾਰਗੁਜ਼ਾਰੀ ਰਹੀ ਤੇ ਉਹ ਕਾਰਗੁਜ਼ਾਰੀ ਨੂੰ ਲੈ ਕੇ ਅਸੀਂ ਲੇਖਾ ਜੋਖਾ ਤੁਹਾਡੇ ਨਾਲ ਸਾਂਝਾ ਕਰਾਂਗੇ ਕਿ ਉਹਨਾਂ ਦੀ ਹਾਜ਼ਰੀ ਕਿੰਨੀ ਰਹੀ, ਬਤੌਰ ਮੈਂਬਰ ਪਾਰਲੀਮੈਂਟ ਉਹਨਾਂ ਨੂੰ ਕਿੰਨੇ ਫੰਡ ਮਿਲੇ ਤੇ ਉਹਨਾਂ ਨੇ ਆਪਣੇ ਹਲਕੇ 'ਚ ਉਹਨਾਂ ਫੰਡਾਂ 'ਚੋਂ ਕਿੰਨੇ ਪੈਸੇ ਖਰਚ ਕੀਤੇ। ਹਰਸਿਮਰਤ ਕੌਰ ਬਾਦਲ 2009 ਦੇ ਵਿੱਚ, ਫਿਰ 2014 ਤੇ ਫਿਰ 2019, ਤਿੰਨ ਦਫਾ ਲੋਕ ਸਭਾ ਮੈਂਬਰ ਚੁਣੇ ਗਏ ਨੇ। ਚੌਥੀ ਦੀ ਉਹ ਤਿਆਰੀ ਕਰ ਰਹੇ ਨੇ। ਚਰਚਾ ਹੈ ਕਿ ਬਠਿੰਡਾ ਤੋਂ ਫਿਰ ਉਹ ਲੋਕ ਸਭਾ ਦੀ ਚੋਣ ਲੜਨਗੇ। ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ ਗੱਠਜੋੜ ਦੀ ਜਿਹੜੀ ਕਹਾਣੀ ਆ, ਉਹ ਮੁੜ ਤੋਂ ਨਵੇਂ ਸਫ਼ਰ ਤੋਂ ਸ਼ੁਰੂ ਹੋ ਰਹੀ ਆ। ਤੇ 2019 ਦੇ ਵਿੱਚ ਜਦੋਂ ਬੀਜੇਪੀ ਦੀ ਦੁਬਾਰਾ ਸਰਕਾਰ ਬਣਦੀ ਆ ਤੇ ਉਹ ਸੈਂਟਰ ਦੇ ਵਿੱਚ ਫੂਡ ਪ੍ਰੋਸੈਸਿੰਗ ਮਿਨਿਸਟਰ ਬਣ ਜਾਂਦੇ ਨੇ। ਲੇਕਿਨ ਜਦੋਂ ਸ਼੍ਰੋਮਣੀ ਅਕਾਲੀ ਦਲ ਨੂੰ ਗੱਠਜੋੜ ਤੋੜਨਾ ਪਿਆ ਕਿਸਾਨੀ ਅੰਦੋਲਨ ਦੇ ਚੱਲਦਿਆਂ, ਉਸ ਤੋਂ ਬਾਅਦ ਉਹ ਬਤੌਰ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਕੰਮ ਕਰਦੇ ਰਹੇ ਨੇ। 2019 ਦੇ ਵਿੱਚ, ਮਈ 2019 ਦੇ ਵਿੱਚ ਉਹ ਭਾਰਤ ਸਰਕਾਰ ਦੇ ਮੰਤਰੀ ਬਣ ਜਾਂਦੇ ਨੇ, ਲੇਕਿਨ 17 ਸਤੰਬਰ 2020 ਨੂੰ ਉਹ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਟੁੱਟ ਜਾਂਦਾ ਤੇ ਉਹ ਵਜ਼ੀਰੀ ਵੀ ਛੱਡ ਦਿੰਦੇ ਨੇ। ਉਸ ਤੋਂ ਬਾਅਦ ਉਹ ਬਤੌਰ ਭਾਰਤ ਸਰਕਾਰ ਦੇ ਵਿੱਚ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਵਿਚਰਦੇ ਨੇ। ਅਗਰ ਹਰਸਿਮਰਤ ਕੌਰ ਬਾਦਲ ਦੀ ਹਾਜ਼ਰੀ ਦੀ ਗੱਲ ਕੀਤੀ ਜਾਵੇ ਤਾਂ ਬਤੌਰ ਉਹਨਾਂ ਨੇ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਉਹਨਾਂ ਦੀ ਹਾਜ਼ਰੀ ਕਿੰਨੀ ਰਹੀ ਹੈ, ਕਿਉਂਕਿ ਜਿਹੜੇ ਸੈਂਟਰ ਸਰਕਾਰ ਦੇ ਵਿੱਚ ਵਜ਼ੀਰ ਹੁੰਦੇ ਨੇ ਉਹਨਾਂ ਦੀ ਹਾਜ਼ਰੀ ਨਹੀਂ ਲੱਗਦੀ। ਉਹਨਾਂ ਨੇ ਦੋਨੇ ਪਾਸੇ ਜਾਣਾ ਹੁੰਦਾ, ਲੋਕ ਸਭਾ ਦੇ ਵਿੱਚ ਵੀ ਉਹਨਾਂ ਨੂੰ ਸਵਾਲਾਂ ਦੇ ਜਵਾਬ ਦੇਣੇ ਪੈਂਦੇ ਨੇ ਤੇ ਰਾਜ ਸਭਾ ਦੇ ਵਿੱਚ ਵੀ ਉਹਨਾਂ ਨੂੰ ਸਵਾਲਾਂ ਦੇ ਜਵਾਬ ਦੇਣੇ ਪੈਂਦੇ ਨੇ। ਇਸ ਕਰਕੇ ਮੰਤਰੀ ਦੀ ਹਾਜ਼ਰੀ ਨਹੀਂ ਲੱਗਦੀ, ਲੇਕਿਨ ਇੱਕ ਮੈਂਬਰ ਪਾਰਲੀਮੈਂਟ ਦੀ ਹਾਜ਼ਰੀ ਜ਼ਰੂਰ ਲੱਗਦੀ ਹੈ। ਤੇ 2020 ਤੋਂ ਬਾਅਦ, ਸਤੰਬਰ 2020 ਤੋਂ ਬਾਅਦ 2024 ਤੱਕ ਬਤੌਰ ਮੈਂਬਰ ਪਾਰਲੀਮੈਂਟ ਅਗਰ ਉਹਨਾਂ ਦੀ ਔਸਤਨ ਹਾਜ਼ਰੀ ਪਾਰਲੀਮੈਂਟ ਦੇ ਵਿੱਚ ਕਿੰਨੀ ਵਾਰ ਦਫਾ ਗਏ ਨੇ ਉਹ, ਕਰੀਬ 61% ਬਣਦੀ ਆ। ਇਸ ਤੋਂ ਇਲਾਵਾ ਅਗਰ ਗੱਲ ਕੀਤੀ ਜਾਵੇ ਤੇ ਉਹਨਾਂ ਨੇ ਜਿਹੜੀਆਂ ਮੰਤਰੀ ਛੱਡਣ ਤੋਂ ਬਾਅਦ, ਮੰਤਰੀ ਕੁਰਸੀ ਦੀ ਛੱਡਣ ਤੋਂ ਬਾਅਦ ਜਿਹੜੀਆਂ ਪਾਰਲੀਮੈਂਟ ਦੇ ਵਿੱਚ, ਸੰਸਦ ਦੇ ਵਿੱਚ ਵੱਖ-ਵੱਖ ਮੁੱਦਿਆਂ ਤੇ ਬਹਿਸ ਹੋਈ ਆ, ਡਿਬੇਟ ਹੋਈ ਆ, ਉਹਨਾਂ ਬਹਿਸਾਂ ਦੇ ਵਿੱਚ ਉਹਨਾਂ ਨੇ 24 ਦਫਾ ਭਾਗ ਲਿਆ, ਆਪਣੀ ਗੱਲ ਰੱਖੀ, ਆਪਣੀ ਪਾਰਟੀ ਦੀ ਗੱਲ ਰੱਖੀ ਆ, ਸੂਬੇ ਦੀ ਗੱਲ ਰੱਖੀ ਆ। ਅਗਰ ਕੁਐਸਚਨ ਦੀ ਗੱਲ ਕੀਤੀ ਜਾਵੇ ਕਿ ਉਹਨਾਂ ਨੇ ਕਿੰਨੇ ਸਵਾਲ ਪੁੱਛੇ ਨੇ, ਉਹ ਚਾਹੇ ਪੰਜਾਬ ਨੂੰ ਲੈ ਕੇ ਹੋਵੇ, ਚਾਹੇ ਸੈਂਟਰ ਲੈਵਲ ਦੇ ਹੋਣ, ਚਾਹੇ ਵੱਖ-ਵੱਖ ਖਿੱਤਿਆਂ ਨੂੰ ਲੈ ਕੇ ਕੀਤੇ ਹੋਣ, ਚਾਹੇ ਉਹ ਨੌਜਵਾਨੀ ਦੀ ਗੱਲ ਹੋਵੇ, ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਕਾਨੂੰਨ ਵਿਵਸਥਾ ਦੀ ਗੱਲ ਹੀ ਹੋਵੇ, ਤਾਂ ਉਹਨਾਂ ਨੇ 83 ਸਵਾਲ ਪੁੱਛੇ ਨੇ ਕਰੀਬ ਇਹਨਾਂ 4 ਸਾਲਾਂ ਦੇ ਵਿੱਚ। ਤੇ 4 ਸਾਲਾਂ ਦੇ ਵਿੱਚ ਜਿਹੜੇ budget session, monsoon session, winter session ਹੋਏ ਨੇ, ਉਹਨਾਂ ਦੇ ਦਰਮਿਆਨ ਜਿਹੜੀਆਂ ਡਿਬੇਟਾਂ ਹੋਈਆਂ ਨੇ, ਉਹ 24 ਦਫਾ ਭਾਗ ਲਿਆ। ਅਗਰ ਗੱਲ ਕੀਤੀ ਜਾਵੇ ਮੌਨਸੂਨ ਸੈਸ਼ਨ 2020 ਚ, ਕਿਉਂਕਿ 19 ਦੇ ਵਿੱਚ ਉਹ ਮੰਤਰੀ ਹੁੰਦੇ ਨੇ, 2020 ਸਤੰਬਰ ਤੋਂ ਬਾਅਦ ਜਿਹੜੀ ਬਤੌਰ ਉਹਨਾਂ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਹਾਜ਼ਰੀ ਭਰੀ ਆ, ਮੌਨਸੂਨ ਸੈਸ਼ਨ 2020 ਚ ਉਹਨਾਂ ਦੀ ਹਾਜ਼ਰੀ 40% ਰਹੀ ਆ। ਬਜਟ ਸੈਸ਼ਨ 2021 'ਚ ਜਿਹੜਾ ਹੋਇਆ, ਉਹਨਾਂ ਦੀ ਹਾਜ਼ਰੀ 71% ਰਹੀ ਆ। ਮੌਨਸੂਨ ਸੈਸ਼ਨ ਜਿਹੜਾ 2021 'ਚ ਹੋਇਆ, ਉਹਨਾਂ ਦੀ ਹਾਜ਼ਰੀ 100% ਰਹੀ ਆ। ਬਜਟ ਸੈਸ਼ਨ 2022 'ਚ ਜਿਹੜਾ ਹੋਇਆ ਸੀ, ਉਹਨਾਂ ਦੀ ਹਾਜ਼ਰੀ 33% ਰਹੀ ਆ। ਵਿੰਟਰ ਸੈਸ਼ਨ 2021 'ਚ ਜਿਹੜੀ ਉਹਨਾਂ ਦੀ ਹਾਜ਼ਰੀ ਆ, ਉਹ 22% ਰਹੀ ਆ। ਵਿੰਟਰ ਸੈਸ਼ਨ ਜਿਹੜਾ 2022 ਦੇ ਵਿੱਚ ਹੋਇਆ, ਉਹਨਾਂ ਦੀ ਹਾਜ਼ਰੀ 69% ਰਹੀ ਆ। ਮੌਨਸੂਨ ਸੈਸ਼ਨ ਜਿਹੜਾ 2022 ਦੇ ਵਿੱਚ ਹੋਇਆ, ਹਾਜ਼ਰੀ ਉਹਨਾਂ ਦੀ 94%। ਫਿਰ ਵਿੰਟਰ ਸੈਸ਼ਨ 2023 ਜਿਹੜਾ ਹੋਇਆ, ਉਹਨਾਂ ਦੀ ਹਾਜ਼ਰੀ 43% ਰਹੀ ਆ। ਬਜਟ ਸੈਸ਼ਨ 2023 ਚ ਜਿਹੜਾ ਹੋਇਆ, ਉਹਨਾਂ ਦੀ ਹਾਜ਼ਰੀ 60% ਰਹੀ ਆ। ਮੌਨਸੂਨ ਸੈਸ਼ਨ ਜਿਹੜਾ 2023 ਦੇ ਵਿੱਚ ਹੋਇਆ, ਹਾਜ਼ਰੀ 59% ਰਹੀ ਆ। ਸਪੈਸ਼ਲ ਸੈਸ਼ਨ 2023 ਚ ਹੋਇਆ ਹੈ, 100% ਰਹੀ ਆ। ਤੇ ਬਜਟ ਸੈਸ਼ਨ ਜਿਹੜਾ 2024 ਚ ਹੋਇਆ, ਉਹਨਾਂ ਦੀ ਹਾਜ਼ਰੀ 89% ਰਹੀ ਆ। ਕੁੱਲ ਮਿਲਾ ਕੇ ਇਹਨਾਂ ਦੀ ਹਾਜ਼ਰੀ 61% ਰਹੀ ਆ ਔਸਤਨ। ਹੁਣ ਸਵਾਲ ਹੈ ਕਿ ਇਹਨਾਂ ਨੇ ਜਿਹੜੇ 24 ਡਿਬੇਟਾਂ 'ਚ ਭਾਗ ਲਿਆ, 83 ਸਵਾਲ ਪੁੱਛੇ ਨੇ, ਤੇ ਜਿਹੜਾ ਬਤੌਰ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਉਹਨਾਂ ਨੂੰ ਭਾਰਤ ਸਰਕਾਰ ਵੱਲੋਂ MP land fund 'ਚ ਕਿੰਨਾ ਬਜਟ ਮਿਲਿਆ ਸੀ, ਉਹ ਕਰੀਬ 7.99 ਕਰੋੜ ਰੁਪਏ ਮਿਲੇ ਸੀ, ਜਿਹਦੇ ਚੋਂ ਹਰਸਿਮਰਤ ਕੌਰ ਬਾਦਲ ਹੋਣਾਂ ਨੇ 7.15 ਕਰੋੜ ਰੁਪਏ ਖਰਚ ਕੀਤੇ ਨੇ, ਜੋ ਕਰੀਬ 91% ਬਣਦੇ ਨੇ। ਇਹ ਹਰਸਿਮਰਤ ਕੌਰ ਬਾਦਲ ਦਾ ਲੇਖਾ ਜੋਖਾ। ਹੁਣ ਸਵਾਲ, ਇਸ ਵਾਰ ਫਿਰ ਉਹ ਚੌਥੀ ਦਫਾ ਮੈਂਬਰ ਪਾਰਲੀਮੈਂਟ ਬਣਨ ਦੀ ਕੋਸ਼ਿਸ਼ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰਸਿਮਰਤ ਕੌਰ ਬਾਦਲ ਨੂੰ ਹੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਣਾ। ਚਰਚਾ ਇਹ ਵੀ ਆ ਕਿ ਜੇ ਭਾਰਤੀ ਜਨਤਾ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗੱਠਜੋੜ ਹੋ ਜਾਂਦਾ ਤੇ ਲਾਜ਼ਮੀ ਤੌਰ ਤੇ ਹਰਸਿਮਰਤ ਕੌਰ ਬਾਦਲ ਬਠਿੰਡੇ ਤੋਂ ਹੀ ਲੋਕ ਸਭਾ ਚੋਣ ਲੜਨਗੇ। ਅਗਰ ਗੱਠਜੋੜ ਨਹੀਂ ਹੁੰਦਾ ਤੇ ਚਰਚਾ ਇਹ ਹੈ ਕਿ ਜਾਂ ਫਿਰ ਖਡੂਰ ਸਾਹਿਬ ਜਾਂ ਫਿਰੋਜ਼ਪੁਰ ਤੋਂ ਵੀ ਚੋਣ ਲੜ ਸਕਦੇ ਨੇ, ਲੇਕਿਨ ਜ਼ਿਆਦਾ ਜਿਹੜੀ ਸੰਭਾਵਨਾ ਨੇ ਉਹ ਆ ਜਿਹੜੀ ਆ ਉਹ ਬਠਿੰਡਾ ਤੋਂ ਹੀ ਚੋਣ ਲੜਨ ਦੀ ਆ। ਹਾਲਾਂਕਿ ਜਦੋਂ ਪਹਿਲੀ ਦਫਾ 2009 ਦੇ ਵਿੱਚ ਮੈਂਬਰ ਪਾਰਲੀਮੈਂਟ ਬਣਦੇ ਨੇ, ਉਦੋਂ ਕੈਪਟਨ ਅਮਰਿੰਦਰ ਸਿੰਘ ਦੇ ਲੜਕੇ ਰਣਇੰਦਰ ਸਿੰਘ ਹੋਣਾਂ ਨੂੰ ਉਹ ਕਰੀਬ 1.25 ਲੱਖ ਵੋਟਾਂ ਦੇ ਨਾਲ ਹਰਾ ਕੇ ਉਹ ਮੈਂਬਰ ਪਾਰਲੀਮੈਂਟ ਬਣਨ 'ਚ ਕਾਮਯਾਬ ਹੋ ਜਾਂਦੇ ਨੇ। ਫਿਰ ਉਸ ਤੋਂ ਬਾਅਦ ਹੌਲੀ ਹੌਲੀ ਉਹਨਾਂ ਦੀ ਜਿਹੜੀ ਪਰਫਾਰਮੈਂਸ ਉਹ ਘਟਦੀ ਗਈ ਹੈਗੀ ਆ, ਕਿਉਂਕਿ ਜਦੋਂ 2014 ਦੇ ਵਿੱਚ ਕਾਂਗਰਸ ਪਾਰਟੀ ਦੇ ਉਮੀਦਵਾਰ ਤੇ ਹਰਸਿਮਰਤ ਕੌਰ ਬਾਦਲ ਦੇ ਦਿਓਰ ਮਨਪ੍ਰੀਤ ਸਿੰਘ ਬਾਦਲ ਨੇ ਚੋਣ ਲੜੀ ਸੀ, ਤਾਂ ਜਿਹੜਾ 1.25 ਲੱਖ ਦਾ ਫਾਸਲਾ ਸੀ ਉਹ ਕਰੀਬ 25,000 ਤੱਕ ਹੀ ਰਹਿ ਗਿਆ। 25,000 ਦੇ ਆਸ-ਪਾਸ ਹਰਸਿਮਰਤ ਕੌਰ ਬਾਦਲ ਨੇ ਮਨਪ੍ਰੀਤ ਸਿੰਘ ਬਾਦਲ ਨੂੰ ਹਰਾਇਆ ਸੀ, ਜਦ ਇੱਕ ਪਰਿਵਾਰ ਦੀ ਲੜਾਈ ਸੀ, ਸਿਆਸੀ ਤੌਰ ਤੇ ਵਕਾਰ ਦੀ ਲੜਾਈ ਸੀ। ਤੀਜੀ ਦਫਾ ਉਹ ਜਿਹੜੇ ਨੇ ਕਾਂਗਰਸ ਪਾਰਟੀ ਦੇ ਨੌਜਵਾਨ ਚਿਹਰੇ ਰਾਜਾ ਅਮਰਿੰਦਰ ਸਿੰਘ ਵੜਿੰਗ ਨੂੰ ਹਰਾਉਂਦੇ ਨੇ। ਜਿਹੜਾ ਮਨਪ੍ਰੀਤ ਸਿੰਘ ਬਾਦਲ ਨੂੰ ਹਰਸਿਮਰਤ ਕੌਰ ਬਾਦਲ ਨੇ 25,000 ਦੇ ਕਰੀਬ ਵੋਟਾਂ ਨਾਲ ਹਰਾਇਆ ਸੀ, ਉਹ ਫਿਰ ਫਾਸਲਾ 2019 ਦੇ ਵਿੱਚ ਮਹਿਜ਼ 19,000 ਰਹਿ ਜਾਂਦਾ। ਲਗਭਗ ਸਾਰੇ ਹਲਕਿਆਂ ਦੇ ਵਿੱਚੋਂ ਰਾਜਾ ਅਮਰਿੰਦਰ ਸਿੰਘ ਵੜਿੰਗ ਜਿੱਤਦੇ ਰਹੇ, ਬਰਾਬਰ ਦੇ ਰਹੇ, ਲੇਕਿਨ ਬਠਿੰਡਾ ਸ਼ਹਿਰ ਤੋਂ ਉਹ ਆ ਕੇ ਹਾਰ ਜਾਂਦੇ ਨੇ, ਜਿੱਥੇ ਮਨਪ੍ਰੀਤ ਸਿੰਘ ਬਾਦਲ ਸੂਬੇ ਦੇ ਵਿੱਤ ਮੰਤਰੀ ਹੁੰਦੇ ਨੇ। ਬਠਿੰਡੇ ਤੋਂ ਉਹ ਐਮਐਲਏ ਸਨ ਤੇ ਸੂਬੇ ਦੇ ਵਿੱਚ ਖਜ਼ਾਨਾ ਮੰਤਰੀ। ਬਾਕੀ ਹਲਕਿਆਂ ਦੇ ਵਿੱਚ ਜਿਹੜਾ ਉਹਨਾਂ ਦਾ ਫਸਵਾਂ ਮੁਕਾਬਲਾ ਰਿਹਾ, ਲੇਕਿਨ ਬਠਿੰਡਾ ਸ਼ਹਿਰ ਦੇ ਵਿੱਚ ਆ ਕੇ ਜਿਹੜਾ ਵਾ ਰਾਜਾ ਅਮਰਿੰਦਰ ਸਿੰਘ ਵੜਿੰਗ ਹਾਰ ਜਾਂਦੇ ਨੇ। ਹਰਸਿਮਰਤ ਕੌਰ ਉਸੇ ਫਰਕ ਦੇ ਨਾਲ ਹਰਸਿਮਰਤ ਕੌਰ ਬਾਦਲ ਤੀਜੀ ਵਾਰ ਬਠਿੰਡਾ ਤੋਂ ਲੋਕ ਸਭਾ ਮੈਂਬਰ ਬਣਨ ਵਿੱਚ ਕਾਮਯਾਬ ਹੋ ਜਾਂਦੇ ਨੇ। ਤੇ ਹੁਣ ਚੌਥੀ ਵਾਰ ਜਿਹੜੀ ਉਹਨਾਂ ਦਾ ਮੁਕਾਬਲਾ ਫਸਵਾਂ ਲੱਗਦਾ, ਕਿਉਂਕਿ aam aadmi party ਨੇ ਬਠਿੰਡੇ ਤੋਂ ਸੂਬੇ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਚੋਣ ਮੈਦਾਨ ਵਿੱਚ ਉਤਾਰ ਦਿੱਤਾ। ਹਾਲਾਂਕਿ ਚਰਚਾ ਇਹ ਹੀ ਕਿ ਬਲਜਿੰਦਰ ਕੌਰ ਹੋਣੀ ਜਿਹੜੇ aam aadmi party ਦੇ ਚੀਫ ਵਿਪ ਨੇ, bhagwant mann ਹੋਣਾਂ ਵੱਲੋਂ ਉਹਨਾਂ ਨੂੰ ਕੈਬਨਿਟ ਮੰਤਰੀ ਦਾ ਸਟੇਟਸ ਵੀ ਦਿੱਤਾ ਆ, ਉਹ ਵੀ ਮੈਦਾਨ ਦੇ ਵਿੱਚ ਹੀ, ਤੇ ਰਾਮਪੁਰਾ ਫੂਲ ਤੋਂ aam aadmi party ਦੇ ਵਿਧਾਇਕ ਬਲਕਾਰ ਸਿੰਘ ਸਿੱਧੂ ਦੀ ਵੀ ਚਰਚਾ ਸੀ, ਲੇਕਿਨ ਗੁਰਮੀਤ ਸਿੰਘ ਖੁੱਡੀਆਂ ਨੂੰ ਹੁਣ ਟਿਕਟ ਦਿੱਤੀ ਜਾ ਚੁੱਕੀ ਆ। ਹੁਣ ਕਾਂਗਰਸ ਪਾਰਟੀ ਨੇ ਦੇਖਣਾ ਕਿ ਉਹ ਇਸ ਲੜਾਈ ਦੇ ਵਿੱਚ, ਸਿਆਸੀ ਦੇ ਲੜਾਈ ਦੇ ਵਿੱਚ ਕਿਸ ਨੂੰ ਉਮੀਦਵਾਰ ਬਣਾਉਂਦੇ। ਲੇਕਿਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੈਅ ਕਿ ਹਰਸਿਮਰਤ ਕੌਰ ਬਾਦਲ ਹੋਣੀ ਲੜਨਗੇ ਜੇ ਗੱਠਜੋੜ ਹੋ ਜਾਂਦਾ। aam aadmi party ਨੇ ਮੈਦਾਨ ਵਿੱਚ ਉਤਾਰ ਦਿੱਤਾ ਹੈਗਾ, ਔਰ ਜੇ ਅਕਾਲੀ ਦਲ ਦਾ ਗੱਠਜੋੜ ਨਾ ਹੋਇਆ ਤੇ ਸਮੀਕਰਨ ਤੇਜ਼ ਹੋ ਜਾਣਗੇ, ਵੱਖਰੇ ਹੋ ਜਾਣਗੇ, ਫਿਰ ਬੀਜੇਪੀ ਆਪਣੇ ਬਲਬੂਤੇ ਲੜੇਗੀ ਤੇ ਨਾਲ ਦੀ ਨਾਲ ਕਾਂਗਰਸ ਪਾਰਟੀ ਦਾ ਜਿਹੜਾ ਚਿਹਰਾ ਉਹ ਬਠਿੰਡਾ ਤੋਂ ਕੌਣ ਹੋ ਸਕਦਾ। ਲੇਕਿਨ ਅਸੀਂ ਤੁਹਾਡੇ ਨਾਲ ਗੱਲ ਕੀਤੀ ਆ ਕਿ ਹਰਸਿਮਰਤ ਕੌਰ ਬਾਦਲ ਦੀ ਬਤੌਰ ਮੈਂਬਰ ਪਾਰਲੀਮੈਂਟ ਕਿਹੋ ਜਿਹੀ ਸੰਸਦ ਵਿੱਚ ਕਾਰਗੁਜ਼ਾਰੀ ਰਹੀ ਆ। ਭਲਕੇ ਕਿਸੇ ਹੋਰ ਮੈਂਬਰ ਪਾਰਲੀਮੈਂਟ ਦੀ ਕਾਰਗੁਜ਼ਾਰੀ ਦੱਸਾਂਗੇ, ਤਦ ਤੱਕ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।